ਸਾਡਾ ਤਾਂ ਜੀ ਪੱਕਾ ਰਿਸ਼ਤਾ ਜੇ ਆਪਾਂ ਕਹੀਏ ਕਿਸੇ ਨਾਲ ਬਣਿਆ ਤੇ ਬਾਬਾ ਦੀਪ ਸਿੰਘ ਦੇ ਨਾਲ ਹੀ ਬਣਿਆ, ਕਿਉਂਕਿ ਹੋਰ ਕਿਸੇ ਸਾਹਮਣੇ ਜਾ ਕੇ ਆਪਾਂ ਆਪਣਾ ਦਰਦ ਹੀ ਨਹੀਂ ਦੱਸ ਸਕਦੇ। ਹੁਣ ਬੜਾ ਤਮਾਸ਼ਾ ਬਣਾਉਂਦੀ ਦੁਨੀਆ ਇੱਥੇ। ਕਹੋ ਹਾਂ ਕਿਸੇ ਅੱਗੇ ਜਾ ਕੇ ਕਿ ਮੈਂ ਬੜਾ ਦੁਖੀ ਹਾਂ, ਬੜਾ ਪਰੇਸ਼ਾਨ ਹਾਂ, ਪਤਾ ਕਿੱਦਾਂ ਦੇ ਮਿਹਣੇ ਸੁਣਨੇ ਮਿਲਣਗੇ ਕਿ ਤੂੰ ਤਾਂ ਕਮਜ਼ੋਰ ਬਣਾ, ਤੂੰ ਤਾਂ ਇੱਦਾਂ, ਤੂੰ ਤਾਂ ਉੱਦਾਂ, ਤੇਰੇ 'ਚ ਹੀ ਕਮੀ ਹੈ। ਪਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਜਦੋਂ ਬੰਦਾ ਆਪਣੇ ਆਪ ਨੂੰ ਨੀਵਾ ਪਾ ਦਿੰਦਾ ਨਾ ਕਿ ਬਾਬਾ ਜੀ ਤੁਸੀਂ ਸਾਂਭਣਾ ਮੈਨੂੰ, ਮੈਨੂੰ ਨਹੀਂ ਸਮਝ ਆਉਂਦੀ ਬਾਬਾ ਦੀਪ ਸਿੰਘ ਜੀ ਮੈਂ ਕੀ ਕਰਾਂ। ਜਦੋਂ ਜ਼ਿੰਦਗੀ ਧੁੰਦਲੀ ਹੋਈ ਹੁੰਦੀ ਹੈ, ਅੱਗੇ ਹਨੇਰਾ ਹੀ ਹਨੇਰਾ ਹੁੰਦਾ, ਕਈ ਵਾਰੀ ਐਸਾ ਸਮਾਂ ਜ਼ਰੂਰ ਆਉਂਦਾ ਜੇ ਸਭ ਦੇ ਸਿਰ ਤੇ ਆਉਂਦਾ, ਭਾਵੇਂ ਤੁਸੀਂ ਇਹ ਸਭ ਕੁਝ ਕਰ ਰਹੇ ਹੁੰਦੇ ਹੋ, ਪਰ ਇੱਕੋ ਦਮ ਉੱਠਦੇ ਹੋ, ਤੁਹਾਨੂੰ ਲੱਗਦਾ ਕਿ ਅੱਗੇ ਤਾਂ ਕੁਝ ਵੀ ਨਹੀਂ ਹੈਗਾ, ਮੈਂ ਚੱਲਦਾ ਤੇ ਪਿਆ ਪਰ ਮੈਨੂੰ ਪਤਾ ਹੀ ਨਹੀਂ ਅੱਗੇ ਰਸਤਾ ਹੈਗਾ ਕਿ ਨਹੀਂ ਹੈਗਾ। ਇੱਦਾਂ ਦਾ ਜਦੋਂ ਸਮਾਂ ਹੁੰਦਾ ਉਦੋਂ ਸਾਨੂੰ ਵੀ ਚਾਹੀਦਾ ਕਿ ਕੋਈ ਸਾਨੂੰ ਸੰਭਾਲ ਲਵੇ, ਕੋਈ ਸਾਡੀ ਬਾਂਹ ਫੜ ਲਵੇ ਕਿ ਪੁੱਤਰਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਬੈਠਾ ਹਾਂ। ਤੇ ਯਕੀਨ ਮੰਨਿਓ ਗੁਰੂ ਤੋਂ ਬਿਨਾਂ ਕੋਈ ਨਹੀਂ ਜੇ ਆਉਂਦਾ। ਤੇ ਬਾਬਾ ਦੀਪ ਸਿੰਘ ਜੀ ਤਾਂ ਸਾਂਭ ਹੀ ਲੈਂਦੇ ਜੇ, ਕੋਈ ਆਵੇ ਨਾ ਆਵੇ ਕੋਈ ਗੱਲ ਨਹੀਂ, ਤੁਹਾਡਾ ਕੋਈ ਯਾਰ ਨਹੀਂ, ਕੋਈ ਦੋਸਤ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਤੁਹਾਨੂੰ ਹਰੇਕ ਰਿਸ਼ਤੇ ਦਾ ਪਿਆਰ ਬਾਬਾ ਦੀਪ ਸਿੰਘ ਦੇ ਕੋਲੋਂ ਮਿਲ ਜਾਣਾ। ਇੱਕ ਧੀ ਹੈ, ਇੱਕ ਪੁੱਤ ਹੈ, ਜੇ ਉਹ ਇਕੱਲਾ ਅੱਜ ਸਮੇਂ ਦੇ ਵਿੱਚ ਡਗਮਗਾ ਰਿਹਾ ਨਾ ਇੱਧਰ ਉੱਧਰ, ਤਾਂ ਬਾਬਾ ਦੀਪ ਸਿੰਘ ਜੀ ਆਪ ਰਾਖੀ ਕਰਦੇ ਜੇ। ਤੁਹਾਨੂੰ ਮਹਿਸੂਸ ਹੋਣਾ ਚਾਹੀਦਾ ਅੰਦਰੋਂ, ਤੁਸੀਂ ਖੁਦ ਮਹਿਸੂਸ ਕਰਕੇ ਦੇਖਿਆ ਕਰੋ। ਮੁਸ਼ਕਲਾਂ ਕਈ ਵਾਰੀ ਬੜੀਆਂ ਹੁੰਦੀਆਂ ਜੇ, ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਮੁਸ਼ਕਲ ਦੇ ਵਿੱਚ ਹੀ ਖੜੇ ਹੋ ਜਾਂਦੇ। ਬਾਬਾ ਦੀਪ ਸਿੰਘ ਜੀ ਆਪ ਰਾਖੀ ਕਰਨ ਪਹੁੰਚ ਜਾਂਦੇ ਆਪਣੇ ਬੱਚੇ ਦੀ ਕਿ ਪੁੱਤਰਾ ਦੁੱਖ ਜਿੰਨਾ ਮਰਜ਼ੀ ਭਾਰੀ ਹੋ ਜੇ, ਕਠਿਨ ਤੋਂ ਕਠਿਨ ਹਾਲਾਤ ਹੋ ਜਾਣ, ਪਰ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦਾ।